ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਕਹਾਣੀ ਲੈ ਕੇ ਆਏ ਹਾਂ ਇੱਕ ਨਿੱਕੇ ਤੇ ਚੰਗੇ ਮੁੰਡੇ ਦੀ, ਜੋ ਕਿ ਬਹੁਤ ਆਗਿਆਕਾਰੀ ਹੁੰਦਾ, ਆਪਣੇ ਮਾਂ ਪਿਓ ਦੀ ਹਰੇਕ ਗੱਲ ਮੰਨਦਾ। ਜਿਵੇਂ ਵੀ ਉਹਦਾ ਮਾਂ ਪਿਓ ਕਹਿ ਦਿੰਦਾ, ਭਾਵੇਂ ਉਹ ਕਿੰਨਾ ਵੀ ਕੰਮ ਚੰਗਾ ਹੁੰਦਾ ਜਾਂ ਮਾੜਾ ਹੁੰਦਾ, ਉਹ ਕਦੇ ਨਾ ਆਪਦੇ ਮਾਂ ਪਿਓ ਨੂੰ ਜਵਾਬ ਨਹੀਂ ਦਿੰਦਾ ਸੀਗਾ। ਤੇ ਇਸ ਤਰ੍ਹਾਂ ਹਰੇਕ ਜੇ ਜਵਾਕ ਹੋ ਜੇ ਤਾਂ ਅੱਜ ਤੁਹਾਨੂੰ ਸੁਣਾਉਣੇ ਆ ਉਹ ਕਹਾਣੀ ਇੱਕ ਨਿੱਕੇ ਮੁੰਡੇ ਦੀ ਤੇ ਚੰਗੇ ਮੁੰਡੇ ਦੀ। ਬਹੁਤ ਵਧੀਆ ਕਹਾਣੀ ਆ, ਅਖੀਰ ਤੀਕਰ ਸੁਣਿਓ, ਸੁਣ ਕੇ ਤੁਹਾਨੂੰ ਵੀ ਆਨੰਦ ਆਊਗਾ। ਕਹਾਣੀ ਦੇ ਵਿੱਚ ਕੱਲੀ ਕੱਲੀ ਗੱਲ ਜਿਹੜੀ ਕਹੀ ਆ, ਬਿਲਕੁਲ ਸੱਚ ਹੋਈ ਆ ਉਹ। ਤੇ ਸੁਣਾਉਣੇ ਆ ਤੁਹਾਨੂੰ ਕਹਾਣੀ ਤੇ ਜ਼ਰੂਰ ਸੁਣਿਓ ਐਂਡ ਤੀਕਰ। ਇੱਕ ਵਾਰ ਦੀ ਗੱਲ ਹੈ ਕਿ ਇੱਕ ਚੰਗਾ ਮੁੰਡਾ ਸੀ, ਜਿਸ ਦਾ ਨਾਮ ਜੈਕਬ ਬਿਲਬੇਸ ਸੀ। ਉਹ ਹਮੇਸ਼ਾ ਆਪਣੇ ਮਾਤਾ-ਪਿਤਾ ਦੀ ਗੱਲ ਮੰਨਦਾ ਸੀ, ਚਾਹੇ ਉਹਨਾਂ ਦੀ ਮੰਗ ਕਿੰਨੀ ਵੀ ਗੈਰ-ਵਾਜਿਬ ਅਤੇ ਬੇਹੂਦਾ ਕਿਉਂ ਨਾ ਹੋਵੇ। ਉਹ ਹਮੇਸ਼ਾ ਆਪਣੀ ਕਿਤਾਬ ਪੜ੍ਹਦਾ ਸੀ ਅਤੇ ਐਤਵਾਰੀਂ ਸਕੂਲ ਵਿੱਚ ਕਦੇ ਵੀ ਦੇਰ ਨਾਲ ਨਹੀਂ ਪੁੱਜਦਾ ਸੀ। ਉਹ ਕਦੇ ਹਾਕੀ ਨਹੀਂ ਖੇਡਦਾ ਸੀ, ਉਦੋਂ ਵੀ ਜਦੋਂ ਉਸ ਦਾ ਸੰਜਮੀ ਫੈਸਲਾ ਉਸ ਨੂੰ ਇਹ ਦੱਸਦਾ ਸੀ ਕਿ ਇਸ ਤੋਂ ਫਾਇਦੇਮੰਦ ਚੀਜ਼ ਉਹ ਕੋਈ ਨਹੀਂ ਕਰ ਸਕਦਾ। ਉਹ ਇੰਨੇ ਅਜੀਬ ਢੰਗ ਨਾਲ ਹਰ ਕੰਮ ਕਰਦਾ ਸੀ ਕਿ ਕਿਸੇ ਵੀ ਦੂਜੇ ਮੁੰਡੇ ਨੂੰ ਉਸ ਦਾ ਮਤਲਬ ਨਹੀਂ ਸਮਝ ਆਉਂਦਾ ਸੀ। ਝੂਠ ਬੋਲਣਾ ਚਾਹੇ ਕਿੰਨਾ ਵੀ ਸੌਖਾ ਹੋਵੇ, ਉਹ ਕਦੇ ਝੂਠ ਨਹੀਂ ਬੋਲਦਾ ਸੀ। ਉਹ ਬਸ ਇੰਨਾ ਕਹਿੰਦਾ ਸੀ ਕਿ ਝੂਠ ਬੋਲਣਾ ਗਲਤ ਹੈ ਅਤੇ ਇਹੋ ਉਸ ਲਈ ਕਾਫ਼ੀ ਸੀ। ਅਤੇ ਨਾਲ ਹੀ ਉਹ ਮਜ਼ਾਕੀਆ ਹੱਦ ਤੱਕ ਇਮਾਨਦਾਰ ਸੀ। ਜੈਕਬ ਦੇ ਅਜੀਬੋ-ਗਰੀਬ ਤਰੀਕੇ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਸਨ। ਉਹ ਐਤਵਾਰ ਨੂੰ ਬੰਟੇ ਗੋਲੀਆਂ ਨਹੀਂ ਖੇਡਦਾ ਸੀ। ਉਹ ਪੰਛੀਆਂ ਦੇ ਆਲ੍ਹਣਿਆਂ ਨੂੰ ਤਬਾਹ ਨਹੀਂ ਕਰਦਾ ਸੀ। ਉਹ ਆਰਗਨ ਵਜਾਉਣ ਵਾਲੇ ਮਦਾਰੀਆਂ ਦੇ ਬਾਂਦਰਾਂ ਨੂੰ ਗਰਮ ਮੂੰਗਫਲੀ ਨਹੀਂ ਦਿੰਦਾ ਸੀ। ਉਹ ਕਿਸੇ ਵੀ ਤਰ੍ਹਾਂ ਦੇ ਤਾਂਤਰਿਕ ਮਨੋਰੰਜਨ ਵਿੱਚ ਕੋਈ ਦਿਲਚਸਪੀ ਨਹੀਂ ਰੱਖਦਾ ਸੀ। ਇਸ ਲਈ ਦੂਜੇ ਮੁੰਡੇ ਉਸ ਦਾ ਤਰਕ ਲੱਭਣ ਲਈ ਅਤੇ ਉਸ ਨੂੰ ਸਮਝਾਉਣ ਦੀ ਸਿਰ ਤੋੜ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਸਨ। ਪਰ ਉਹ ਕਿਸੇ ਵੀ ਸੰਤੁਸ਼ਟੀਜਨਕ ਨਤੀਜੇ ਤੱਕ ਨਾ ਪੁੱਜਦੇ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਹੈ, ਉਹ ਸਿਰਫ਼ ਇਸ ਧੁੰਦਲੇ ਅੰਦਾਜ਼ੇ ਤੱਕ ਹੀ ਪਹੁੰਚਦੇ ਸਨ ਕਿ ਉਹ ਪੀੜਤ ਹੈ। ਉਹ ਉਹਨੂੰ ਸੁਰੱਖਿਆ ਦਿੰਦੇ ਸਨ ਅਤੇ ਕੋਈ ਨੁਕਸਾਨ ਨਹੀਂ ਹੋਣ ਦਿੰਦੇ ਸਨ। ਉਹ ਨਿੱਕਾ ਚੰਗਾ ਮੁੰਡਾ ਐਤਵਾਰੀਂ ਸਕੂਲ ਦੀਆਂ ਸਾਰੀਆਂ ਕਿਤਾਬਾਂ ਪੜ੍ਹਦਾ ਸੀ। ਉਸ ਨੂੰ ਉਹਨਾਂ ਵਿੱਚ ਸਭ ਤੋਂ ਵਧੇਰੇ ਆਨੰਦ ਆਉਂਦਾ ਸੀ। ਇਹਨਾਂ ਕਿਤਾਬਾਂ ਵਿੱਚ ਹੀ ਸਾਰਾ ਭੇਦ ਲੁਕਿਆ ਹੋਇਆ ਹੈ। ਉਹ ਐਤਵਾਰੀਂ ਸਕੂਲ ਦੀਆਂ ਕਿਤਾਬਾਂ ਵਿੱਚ ਦੱਸੇ ਗਏ ਛੋਟੇ ਚੰਗੇ ਮੁੰਡਿਆਂ ਵਿੱਚ ਵਿਸ਼ਵਾਸ ਕਰਦਾ ਸੀ। ਉਸ ਦਾ ਉਹਨਾਂ ਵਿੱਚ ਬਹੁਤ ਵਿਸ਼ਵਾਸ ਸੀ। ਉਹ ਉਹਨਾਂ ਵਿੱਚੋਂ ਕਿਸੇ ਇੱਕ ਜਿਉਂਦੇ ਮੁੰਡੇ ਨੂੰ ਸਿਰਫ਼ ਇੱਕ ਵਾਰ ਮਿਲਣਾ ਚਾਹੁੰਦਾ ਸੀ।
ਪਰ ਉਸ ਨੂੰ ਅਜਿਹਾ ਕੋਈ ਵੀ ਮੁੰਡਾ ਕਦੇ ਨਹੀਂ ਮਿਲਿਆ। ਉਹ ਸਾਰੇ ਸ਼ਾਇਦ ਉਸ ਦਾ ਯੁੱਗ ਆਉਣ ਤੋਂ ਪਹਿਲਾਂ ਹੀ ਮਰ ਗਏ ਸਨ। ਜਦੋਂ ਉਹ ਕਿਸੇ ਵਿਸ਼ੇਸ਼ ਪੱਖ ਤੋਂ ਚੰਗੇ ਮੁੰਡੇ ਬਾਰੇ ਪੜ੍ਹਦਾ ਤਾਂ ਤੁਰੰਤ ਪੰਨੇ ਪਲਟਦਾ ਹੋਇਆ ਆਖਿਰ ਵਿੱਚ ਪਹੁੰਚ ਜਾਂਦਾ, ਤਾਂ ਕਿ ਇਹ ਜਾਣ ਸਕੇ ਕਿ ਉਸ ਮੁੰਡੇ ਨਾਲ ਅੰਤ ਵਿੱਚ ਕੀ ਹੋਇਆ, ਕਿਉਂਕਿ ਉਹ ਕਿਸੇ ਵੀ ਤਰ੍ਹਾਂ ਉਹਨੂੰ ਮਿਲਣਾ ਚਾਹੁੰਦਾ ਸੀ। ਪਰ ਇਸ ਦਾ ਕੋਈ ਫਾਇਦਾ ਨਹੀਂ ਸੀ ਹੁੰਦਾ, ਕਿਉਂਕਿ ਚੰਗੇ ਨਿੱਕੇ ਮੁੰਡੇ ਹਮੇਸ਼ਾ ਆਖਰੀ ਪਾਠ ਵਿੱਚ ਮਰ ਜਾਂਦੇ ਸਨ ਅਤੇ ਅੰਤਿਮ ਸੰਸਕਾਰ ਦਾ ਇੱਕ ਦ੍ਰਿਸ਼ ਹੁੰਦਾ ਸੀ, ਜਿਸ ਵਿੱਚ ਉਸ ਦੇ ਸਾਰੇ ਰਿਸ਼ਤੇਦਾਰ ਹੁੰਦੇ ਸਨ ਅਤੇ ਕਾਫੀ ਛੋਟੀਆਂ ਪਤਲੂਨਾਂ ਅਤੇ ਕਾਫੀ ਵੱਡੀਆਂ ਟੋਪੀਆਂ ਵਿੱਚ ਐਤਵਾਰੀ ਸਕੂਲ ਦੇ ਬੱਚੇ ਉੱਥੇ ਮੌਜੂਦ ਹੁੰਦੇ ਸਨ ਅਤੇ ਹਰ ਕੋਈ 1.5 ਗਜ਼ ਲੰਮੇ ਰੁਮਾਲ ਚਿਹਰੇ ਤੇ ਲਾਈ ਰੋ ਰਿਹਾ ਹੁੰਦਾ ਸੀ। ਉਹ ਹਮੇਸ਼ਾ ਇਸ ਨਤੀਜੇ ਤੇ ਪਹੁੰਚਦਾ ਸੀ, ਉਹ ਕਦੇ ਅਜਿਹੇ ਚੰਗੇ ਮੁੰਡਿਆਂ ਨੂੰ ਨਹੀਂ ਦੇਖ ਸਕਿਆ, ਕਿਉਂਕਿ ਉਹ ਹਮੇਸ਼ਾ ਆਖਰੀ ਪਾਠ ਵਿੱਚ ਮਰ ਜਾਂਦੇ ਸਨ। ਜੈਕਬ ਦੀ ਇਹ ਨੇਕ ਖਾਹਿਸ਼ ਸੀ ਕਿ ਉਹ ਵੀ ਐਤਵਾਰੀ ਸਕੂਲ ਦੀਆਂ ਕਿਤਾਬਾਂ ਵਿੱਚ ਦਰਜ ਹੋ ਜਾਵੇ। ਉਹਨਾਂ ਵਿੱਚ ਅਜਿਹੀਆਂ ਤਸਵੀਰਾਂ ਨਾਲ ਚਿੱਤਰਿਆ ਜਾਣਾ ਲੋਚਦਾ ਸੀ, ਜਿਨ੍ਹਾਂ ਵਿੱਚ ਉਸ ਨੂੰ ਗੌਰਵਸ਼ਾਲੀ ਢੰਗ ਨਾਲ ਆਪਣੀ ਮਾਂ ਤੋਂ ਝੂਠ ਬੋਲਣ ਤੋਂ ਨਾਂਹ ਕਰਦੇ ਹੋਏ ਅਤੇ ਉਸ ਦੀ ਮਾਂ ਨੂੰ ਇਸ ਗੱਲ ਤੇ ਖੁਸ਼ੀ ਨਾਲ ਰੋਂਦੇ ਹੋਏ ਵਿਖਾਇਆ ਗਿਆ ਹੈ। ਇਸ ਵਿੱਚ ਅਜਿਹੇ ਚਿੱਤਰ ਹੋਣਗੇ ਜੋ ਉਸ ਨੂੰ ਦਰਵਾਜ਼ੇ ਤੇ ਖੜ੍ਹੀ ਛੇ ਬੱਚਿਆਂ ਵਾਲੀ ਇੱਕ ਗਰੀਬ ਭਿਖਾਰਨ ਨੂੰ ਇੱਕ ਟਕਾ ਦਿੰਦੇ ਹੋਏ, ਉਸ ਨੂੰ ਆਜ਼ਾਦੀ ਨਾਲ ਖਰਚ ਕਰਨ ਦੀ ਪਰ ਫਜ਼ੂਲ ਖਰਚ ਨਾ ਕਰਨ ਦੀ ਨਸੀਹਤ ਦਿੰਦੇ ਹੋਏ ਦਿਖਾਇਆ ਗਿਆ ਹੈ, ਕਿਉਂਕਿ ਫਜ਼ੂਲ ਖਰਚ ਪਾਪ ਹੁੰਦਾ ਹੈ। ਅਜਿਹੇ ਚਿੱਤਰ ਵੀ ਹੋਣਗੇ ਜੋ ਉਸ ਨੂੰ ਉਦਾਰਤਾ ਕਾਰਨ ਉਸ ਬੁਰੇ ਮੁੰਡੇ ਦੀ ਸ਼ਿਕਾਇਤ ਕਰਨ ਤੋਂ ਨਾਂਹ ਕਰਦੇ ਹੋਏ ਦਿਖਾਉਣਗੇ, ਜੋ ਹਮੇਸ਼ਾ ਸਕੂਲ ਤੋਂ ਮੁੜਨ ਵੇਲੇ ਇੱਕ ਕੋਨੇ ਵਿੱਚ ਉਹਦੀ ਉਡੀਕ ਕਰਦਾ ਰਹਿੰਦਾ ਹੈ ਅਤੇ ਜੋ ਇੱਕ ਫੱਟੀ ਨਾਲ ਉਹਦੇ ਸਿਰ ਤੇ ਸੱਟ ਮਾਰਦਾ ਹੈ ਅਤੇ ਫਿਰ ਘਰ ਤੱਕ ਹੀ ਕਰਦੇ ਹੋਏ ਉਹਦਾ ਪਿੱਛਾ ਕਰਦਾ ਹੈ। ਇਹ ਸੀ ਜੈਕਬ ਵਿਲਬੇਸ ਦੀ ਚਾਹਤ। ਉਹ ਐਤਵਾਰੀ ਸਕੂਲ ਦੀ ਕਿਤਾਬਾਂ ਵਿੱਚ ਦਰਜ ਹੋਣਾ ਚਾਹੁੰਦਾ ਸੀ। ਇਸ ਗੱਲ ਕਾਰਨ ਕਦੇ-ਕਦੇ ਉਸ ਨੂੰ ਦਿੱਕਤ ਮਹਿਸੂਸ ਹੁੰਦੀ ਸੀ ਕਿ ਨਿੱਕੇ ਚੰਗੇ ਮੁੰਡੇ ਹਮੇਸ਼ਾ ਮਰ ਜਾਂਦੇ ਹਨ। ਉਸ ਨੂੰ ਜਿਉਣ ਨਾਲ ਪਿਆਰ ਸੀ ਅਤੇ ਤੁਸੀਂ ਸਮਝ ਹੀ ਸਕਦੇ ਹੋ ਕਿ ਐਤਵਾਰੀ ਸਕੂਲ ਦੀ ਕਿਤਾਬ ਦਾ ਚੰਗਾ ਮੁੰਡਾ ਹੋਣ ਦਾ ਸਭ ਤੋਂ ਪ੍ਰਮੁੱਖ ਪੱਖ ਇਹੋ ਸੀ। ਉਹ ਜਾਣਦਾ ਸੀ ਕਿ ਇੰਨਾ ਚੰਗਾ ਹੋਣਾ ਸਿਹਤ ਲਈ ਨਹੀਂ ਸੀ। ਉਹ ਜਾਣਦਾ ਸੀ ਕਿ ਕਿਤਾਬਾਂ ਵਿੱਚ ਚਿੱਤਰੇ ਮੁੰਡੇ ਦੀ ਹੱਦ ਤੱਕ ਦੈਵੀ ਰੂਪ ਵਿੱਚ ਚੰਗਾ ਹੋਣਾ ਤਪਦੀਕ ਨਾਲੋਂ ਵੀ ਜ਼ਿਆਦਾ ਖ਼ਤਰਨਾਕ ਸੀ। ਉਹ ਜਾਣਦਾ ਸੀ ਕਿ ਉਹਨਾਂ ਵਿੱਚੋਂ ਕੋਈ ਵੀ ਬਹੁਤ ਦਿਨਾਂ ਤੱਕ ਟਿਕ ਨਹੀਂ ਸਕਿਆ ਅਤੇ ਇਹ ਸੋਚ ਕੇ ਉਸਨੂੰ ਕਾਫ਼ੀ ਤਕਲੀਫ਼ ਹੁੰਦੀ ਸੀ ਕਿ ਜੇ ਲੋਕਾਂ ਨੇ ਉਸਨੂੰ ਐਤਵਾਰੀ ਸਕੂਲ ਦੀ ਕਿਤਾਬ ਵਿੱਚ ਦਰਜ ਵੀ ਕੀਤਾ ਤਾਂ ਉਹ ਉਸਨੂੰ ਕਦੇ ਦੇਖ ਨਹੀਂ ਸਕੇਗਾ, ਜਾਂ ਜੇ ਉਹ ਕਿਤਾਬ ਉਸਦੇ ਮਰਨ ਤੋਂ ਪਹਿਲਾਂ ਛਪ ਵੀ ਜਾਵੇ ਤਾਂ ਅੰਤ ਵਿੱਚ ਅਧਿਆਪਕਾਂ ਦੇ ਅੰਤਿਮ ਸੰਸਕਾਰ ਵਾਲੇ ਦ੍ਰਿਸ਼ ਤੋਂ ਬਿਨਾਂ ਉਹ ਇੰਨੀ ਹਰਮਨ-ਪਿਆਰੀ ਨਹੀਂ ਹੋ ਸਕਦੀ। ਜੇ ਉਸ ਐਤਵਾਰੀ ਸਕੂਲ ਦੀ ਕਿਤਾਬ ਵਿੱਚ ਲੋਕਾਂ ਨੂੰ ਉਸ ਵੱਲੋਂ ਮਰਦੇ ਸਮੇਂ ਦਿੱਤੀ ਗਈ ਸਲਾਹ ਨਹੀਂ ਹੁੰਦੀ ਤਾਂ ਉਹ ਐਤਵਾਰੀ ਸਕੂਲ ਦੀ ਕਿਤਾਬ ਕਿਵੇਂ ਕਹਾਵੇਗੀ? ਇਸ ਲਈ ਅੰਤ ਨੂੰ ਜ਼ਾਹਿਰ ਹੈ ਕਿ ਉਸਨੇ ਇੰਨੇ ਮਨ ਬਣਾਇਆ ਕਿ ਮੌਜੂਦਾ ਹਾਲਾਤ ਵਿੱਚ ਜੋ ਉਸਦਾ ਵੱਸ ਚੱਲੇਗਾ, ਉਹ ਕਰੇਗਾ। ਉਹ ਸਹੀ ਤਰੀਕੇ ਨਾਲ ਜਿਊਵੇਗਾ ਅਤੇ ਦ੍ਰਿੜ੍ਹਤਾ ਨਾਲ ਜਦੋਂ ਤੱਕ ਕਰ ਸਕੇਗਾ, ਅਜਿਹਾ ਹੀ ਕਰਦਾ ਰਹੇਗਾ ਅਤੇ ਆਪਣਾ ਸਮਾਂ ਆਉਣ ਤੋਂ ਪਹਿਲਾਂ ਹੀ ਆਪਣੇ ਮਰਦੇ ਸਮੇਂ ਵਾਲਾ ਭਾਸ਼ਣ ਤਿਆਰ ਰੱਖੇਗਾ। ਪਰ ਪਤਾ ਨਹੀਂ ਕਿਵੇਂ ਇਸ ਚੰਗੇ ਮੁੰਡੇ ਨਾਲ ਕੁਝ ਵੀ ਸਹੀ ਨਹੀਂ ਹੁੰਦਾ ਸੀ। ਉਸਦੇ ਨਾਲ ਕਦੇ ਵੀ ਉਵੇਂ ਨਹੀਂ ਹੁੰਦਾ ਸੀ ਜਿਵੇਂ ਕਿ ਕਿਤਾਬ ਵਾਲੇ ਨਿੱਕੇ ਮੁੰਡੇ ਨਾਲ ਹੁੰਦਾ ਸੀ। ਉਹਨਾਂ ਦਾ ਵਕਤ ਹਮੇਸ਼ਾ ਚੰਗਾ ਗੁਜ਼ਰਦਾ ਸੀ, ਜਦਕਿ ਬੁਰੇ ਮੁੰਡੇ ਆਪਣੀਆਂ ਲੱਤਾਂ ਤੁੜਵਾ ਬਹਿੰਦੇ ਸਨ। ਪਰ ਇਸ ਮਾਮਲੇ ਵਿੱਚ ਕਿਤੇ ਕੋਈ ਪੇਚ ਢਿੱਲਾ ਸੀ। ਸਭ ਕੁਝ ਬਿਲਕੁਲ ਉਲਟਾ ਹੁੰਦਾ ਸੀ। ਜਦੋਂ ਉਸਨੇ ਜਿਮ ਬਲੈਕ ਨੂੰ ਸੇਬ ਚੋਰੀ ਕਰਦੇ ਵੇਖਿਆ ਤਾਂ ਉਹ ਉਸਨੂੰ ਉਸ ਬੁਰੇ ਮੁੰਡੇ ਬਾਰੇ ਪੜ੍ਹ ਕੇ ਸੁਣਾਉਣ ਲਈ ਰੁੱਖ ਹੇਠਾਂ ਗਿਆ ਜੋ ਗੁਆਂਢੀਆਂ ਦੇ ਸੇਬ ਦੇ ਰੁੱਖ ਤੋਂ ਡਿੱਗ ਕੇ ਆਪਣੀ ਬਾਂਹ ਤੁੜਵਾ ਬੈਠਾ ਸੀ। ਜਿਮ ਵੀ ਦਰੱਖਤ ਤੋਂ ਡਿੱਗ ਪਿਆ, ਪਰ ਉਹ ਜੈਕਬ ਉੱਪਰ ਹੀ ਡਿੱਗ ਪਿਆ ਅਤੇ ਜੈਕਬ ਦੀ ਬਾਂਹ ਟੁੱਟ ਗਈ, ਜਦੋਂ ਕਿ ਜਿਮ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਜੈਕਬ ਕੁਝ ਸਮਝ ਨਾ ਸਕਿਆ। ਕਿਤਾਬਾਂ ਵਿੱਚ ਤਾਂ ਅਜਿਹਾ ਕੁਝ ਵੀ ਨਹੀਂ ਸੀ। ਅਤੇ ਇੱਕ ਵਾਰ ਜਦੋਂ ਕੁਝ ਬੁਰੇ ਮੁੰਡਿਆਂ ਨੇ ਇੱਕ ਅੰਨ੍ਹੇ ਨੂੰ ਧੱਕਾ ਦੇ ਕੇ ਚਿੱਕੜ ਵਿੱਚ ਡੇਗ ਦਿੱਤਾ ਤਾਂ ਜੈਕਬ ਉਸਦੀ ਮਦਦ ਕਰਨ ਅਤੇ ਉਸਦੀਆਂ ਦੁਆਵਾਂ ਲੈਣ ਲਈ ਭੱਜਿਆ। ਪਰ ਉਸ ਅੰਨ੍ਹੇ ਨੇ ਉਸਨੂੰ ਕੋਈ ਦੁਆ ਨਹੀਂ ਦਿੱਤੀ, ਸਗੋਂ ਉਸਦੇ ਸਿਰ 'ਤੇ ਸੋਟੀ ਮਾਰੀ ਅਤੇ ਕਿਹਾ ਕਿ ਅਗਲੀ ਵਾਰ ਉਹ ਉਸਨੂੰ ਧੱਕਾ ਦੇ ਕੇ ਡੇਗਣ ਅਤੇ ਫਿਰ ਮਦਦ ਕਰਨ ਦਾ ਨਾਟਕ ਕਰਨ ਤੋਂ ਪਹਿਲਾਂ ਫੜਨਾ ਚਾਹੇਗਾ। ਇਹ ਵੀ ਕਿਤਾਬਾਂ ਮੁਤਾਬਕ ਨਹੀਂ ਹੋਇਆ। ਜੈਕਬ ਨੇ ਇਹ ਅਜਿਹੀ ਘਟਨਾ ਲੱਭਣ ਲਈ ਉਹਨਾਂ ਨੂੰ ਸ਼ੁਰੂ ਤੋਂ ਅੰਤ ਤੱਕ ਫਰੋਲ ਸੁੱਟਿਆ।
ਇੱਕ ਚੀਜ਼ ਜੋ ਜੈਕਬ ਕਰਨਾ ਚਾਹੁੰਦਾ ਸੀ, ਉਹ ਸੀ ਕਿਸੇ ਅਜਿਹੇ ਲੰਗੜੇ ਕੁੱਤੇ ਨੂੰ ਲੱਭਣਾ ਜਿਸ ਕੋਲੇ ਕੋਈ ਠਿਕਾਣਾ ਨਾ ਹੋਵੇ, ਜੋ ਭੁੱਖਾ ਤੇ ਤੰਗ ਕੀਤਾ ਗਿਆ ਹੋਵੇ ਅਤੇ ਉਹ ਉਸ ਨੂੰ ਘਰੇ ਲਿਆ ਕੇ ਪਾਲਣਾ ਚਾਹੁੰਦਾ ਸੀ। ਆਖਰ ਉਸ ਨੂੰ ਅਜਿਹਾ ਇੱਕ ਕੁੱਤਾ ਮਿਲ ਹੀ ਗਿਆ। ਉਹ ਕਾਫ਼ੀ ਖੁਸ਼ ਸੀ। ਉਹ ਉਸ ਨੂੰ ਘਰੇ ਲੈ ਆਇਆ, ਉਸ ਨੂੰ ਖਾਣਾ ਖਵਾਇਆ, ਪਰ ਜਦੋਂ ਉਹ ਉਸ ਨੂੰ ਪਾਲਤੂ ਬਣਾਉਣ ਲੱਗਿਆ ਤਾਂ ਉਹ ਉਸ 'ਤੇ ਝਪਟ ਪਿਆ ਅਤੇ ਉਸ ਦੇ ਸਾਹਮਣੇ ਵਾਲੇ ਕੱਪੜਿਆਂ ਨੂੰ ਛੱਡ ਕੇ ਬਾਕੀ ਸਾਰੇ ਕੱਪੜੇ ਪਾੜ ਦਿੱਤੇ ਅਤੇ ਉਸ ਦਾ ਅਜਿਹਾ ਹਾਲ ਕਰ ਦਿੱਤਾ ਜੋ ਸਭ ਲਈ ਮਨੋਰੰਜਕ ਨਜ਼ਾਰਾ ਬਣ ਗਿਆ। ਉਸ ਨੇ ਦੁਬਾਰਾ ਕਿਤਾਬ ਦੇ ਲੇਖਕਾਂ ਦੀ ਜਾਂਚ ਕੀਤੀ, ਪਰ ਮਾਮਲਾ ਸਮਝ ਨਾ ਸਕਿਆ। ਉਹ ਉਸੇ ਨਸਲ ਦਾ ਕੁੱਤਾ ਸੀ ਜਿਸ ਬਾਰੇ ਕਿਤਾਬਾਂ ਵਿੱਚ ਦੱਸਿਆ ਗਿਆ ਸੀ, ਪਰ ਉਸ ਨੇ ਬੜੇ ਵੱਖਰੇ ਤਰੀਕੇ ਨਾਲ ਵਿਹਾਰ ਕੀਤਾ। ਇਹ ਮੁੰਡਾ ਕੁਝ ਵੀ ਕਰਦਾ ਸੀ ਤਾਂ ਮੁਸੀਬਤ ਵਿੱਚ ਫਸ ਜਾਂਦਾ ਸੀ। ਉਹ ਚੀਜ਼ਾਂ ਜਿਨ੍ਹਾਂ ਲਈ ਕਿਤਾਬਾਂ ਵਾਲੇ ਮੁੰਡਿਆਂ ਨੂੰ ਇਨਾਮ ਮਿਲਦਾ ਸੀ, ਉਸ ਲਈ ਨੁਕਸਾਨਦੇਹ ਬਣ ਜਾਂਦੀਆਂ ਸਨ। ਇੱਕ ਵਾਰ ਉਹ ਐਤਵਾਰੀਂ ਸਕੂਲ ਜਾ ਰਿਹਾ ਸੀ। ਉਸ ਨੇ ਵੇਖਿਆ ਕਿ ਕੁਝ ਬੁਰੇ ਮੁੰਡੇ ਇੱਕ ਕਿਸ਼ਤੀ ਵਿੱਚ ਸਵਾਰੀ ਦਾ ਮਜ਼ਾ ਲੈਣ ਦੀ ਤਿਆਰੀ ਕਰ ਰਹੇ ਹਨ। ਉਹ ਦਹਿਸ਼ਤ ਨਾਲ ਭਰ ਗਿਆ, ਕਿਉਂਕਿ ਆਪਣੇ ਅਧਿਐਨ ਤੋਂ ਉਹ ਜਾਣਦਾ ਸੀ ਕਿ ਐਤਵਾਰ ਦੇ ਦਿਨ ਨਦੀ ਦੀ ਸੈਰ ਕਰਨ ਵਾਲੇ ਸਾਰੇ ਮੁੰਡੇ ਬਿਨਾਂ ਕਿਸੇ ਛੋਟ ਦੇ ਡੁੱਬ ਜਾਂਦੇ ਹਨ। ਇਸ ਲਈ ਉਹ ਇੱਕ ਲੱਕੜੀ ਦੇ ਬੇੜੇ ਉੱਤੇ ਉਹਨਾਂ ਨੂੰ ਚੇਤਾਵਨੀ ਦੇਣ ਲਈ ਭੱਜਿਆ, ਪਰ ਇੱਕ ਡਾਂਗ ਉਸ ਨਾਲ ਮੁੜੀ ਤੇ ਉਹ ਨਦੀ ਵਿੱਚ ਡਿੱਗ ਪਿਆ। ਇੱਕ ਆਦਮੀ ਨੇ ਕਾਫ਼ੀ ਜਲਦੀ ਆ ਕੇ ਉਸ ਨੂੰ ਬਾਹਰ ਕੱਢਿਆ ਅਤੇ ਡਾਕਟਰ ਨੇ ਉਸ ਦਾ ਪਾਣੀ ਬਾਹਰ ਕੱਢ ਕੇ ਉਸ ਦੇ ਫੇਫੜਿਆਂ ਵਿੱਚੋਂ ਨਵੀਂ ਜਾਨ ਭਰੀ। ਪਰ ਉਸ ਨੂੰ ਠੰਢ ਲੱਗ ਗਈ ਅਤੇ ਉਹ 9 ਹਫ਼ਤੇ ਤੱਕ ਬਿਸਤਰੇ 'ਤੇ ਬਿਮਾਰ ਪਿਆ ਰਿਹਾ। ਪਰ ਸਭ ਤੋਂ ਬੇਤੁਕੀ ਗੱਲ ਇਹ ਸੀ ਕਿ ਕਿਸ਼ਤੀ ਵਾਲੇ ਸਾਰੇ ਬੁਰੇ ਮੁੰਡਿਆਂ ਨੇ ਸਾਰੇ ਦਿਨ ਮੌਜ ਕੀਤੀ ਅਤੇ ਫਿਰ ਹੈਰਾਨਕੁਨ ਢੰਗ ਨਾਲ ਜਿਉਂਦੇ ਤੇ ਸਿਹਤਮੰਦ ਘਰ ਪਹੁੰਚ ਗਏ। ਜੈਕਬ ਵਿਲਬੇਸ ਨੇ ਕਿਹਾ ਕਿ ਅਜਿਹੀ ਕੋਈ ਚੀਜ਼ ਤਾਂ ਕਿਤਾਬਾਂ ਵਿੱਚ ਨਹੀਂ ਹੈ। ਉਹ ਬਿਲਕੁਲ ਹੈਰਾਨ ਸੀ। ਜਦੋਂ ਉਹ ਠੀਕ ਹੋਇਆ ਤਾਂ ਉਹ ਥੋੜ੍ਹਾ ਨਿਰਾਸ਼ ਸੀ, ਪਰ ਫਿਰ ਵੀ ਉਸ ਨੇ ਕਿਸੇ ਵੀ ਤਰ੍ਹਾਂ ਕੋਸ਼ਿਸ਼ ਜਾਰੀ ਰੱਖਣ ਦਾ ਸੰਕਲਪ ਲਿਆ। ਉਹ ਜਾਣਦਾ ਸੀ ਕਿ ਹੁਣ ਤੱਕ ਉਸ ਦਾ ਜੋ ਤਜਰਬਾ ਰਿਹਾ ਹੈ, ਉਹ ਐਤਵਾਰੀਂ ਸਕੂਲ ਦੀ ਕਿਤਾਬ ਵਿੱਚ ਦਰਜ ਹੋਣ ਯੋਗ ਨਹੀਂ ਹੈ, ਪਰ ਹਾਲੇ ਉਹ ਚੰਗੇ ਛੋਟੇ ਮੁੰਡਿਆਂ ਨੂੰ ਮਿਲੀ ਉਮਰ ਦੇ ਅੰਤ ਤੱਕ ਨਹੀਂ ਪਹੁੰਚਿਆ ਹੈ ਅਤੇ ਉਸ ਨੇ ਉਮੀਦ ਕੀਤੀ ਕਿ ਉਹ ਜੇ ਆਪਣਾ ਸਮਾਂ ਆਉਣ ਤੱਕ ਡਟਿਆ ਰਿਹਾ ਤਾਂ ਸ਼ਾਇਦ ਉਹ ਕੋਈ ਦਰਜ ਹੋਣ ਯੋਗ ਕੰਮ ਕਰ ਲਵੇ।
ਜੇ ਹਰ ਚੀਜ਼ ਅਸਫਲ ਹੋ ਜਾਂਦੀ ਹੈ, ਤਾਂ ਅੰਤ ਵਿੱਚ ਉਹ ਆਪਣੀ ਮੌਤ ਵੇਲੇ ਦੇ ਭਾਸ਼ਣ ਦੀ ਸ਼ਰਨ ਵਿੱਚ ਜਾਵੇਗਾ। ਉਸ ਨੇ ਕਿਤਾਬਾਂ ਨੂੰ ਜਾਂਚਿਆ ਤੇ ਜਾਣਿਆ ਕਿ ਹੁਣ ਸਮਾਂ ਆ ਗਿਆ ਹੈ ਉਹ ਇੱਕ ਕੈਬਿਨ ਬੁਆਏ ਦੇ ਰੂਪ ਵਿੱਚ ਸਮੁੰਦਰੀ ਜਹਾਜ਼ 'ਤੇ ਜਾਵੇ। ਉਹ ਇੱਕ ਜਹਾਜ਼ ਦੇ ਕਪਤਾਨ ਨੂੰ ਮਿਲਿਆ ਅਤੇ ਉਸ ਨੂੰ ਆਪਣੀ ਅਰਜ਼ੀ ਦਿੱਤੀ, ਤੇ ਜਦੋਂ ਉਸ ਕਪਤਾਨ ਨੇ ਸਿਫ਼ਾਰਿਸ਼ ਲਈ ਪੁੱਛਿਆ ਤਾਂ ਉਸ ਨੇ ਮਾਣ ਨਾਲ ਇੱਕ ਛੋਟੀ ਧਾਰਮਿਕ ਪੋਥੀ ਕੱਢੀ ਅਤੇ ਇਹਨਾਂ ਸ਼ਬਦਾਂ ਵੱਲ ਇਸ਼ਾਰਾ ਕੀਤਾ, ਜੈਕਬ ਵਿਲਬੇਸ ਲਈ ਉਸ ਦੇ ਪਿਆਰੇ ਅਧਿਆਪਕ ਵੱਲੋਂ। ਪਰ ਕਪਤਾਨ ਇੱਕ ਗਵਾਰ, ਭੱਦਾ ਆਦਮੀ ਸੀ ਅਤੇ ਉਸ ਨੇ ਕਿਹਾ, "ਓਹ, ਇਹ ਕੀ ਬਕਵਾਸ ਹੈ? ਇਹ ਤਾਂ ਕੋਈ ਸਬੂਤ ਨਹੀਂ ਹੋਇਆ ਕਿ ਤੂੰ ਬਰਤਨ ਧੋ ਸਕਦਾ ਹੈਂ ਜਾਂ ਚਿੱਕੜ ਨਾਲ ਭਰੀ ਬਾਲਟੀ ਚੱਕ ਸਕਦਾ ਹੈਂ, ਤੇ ਮੇਰੇ ਖ਼ਿਆਲ ਵਿੱਚ ਮੈਨੂੰ ਤੇਰੀ ਕੋਈ ਲੋੜ ਨਹੀਂ।" ਇਹ ਜੈਕਬ ਦੇ ਜੀਵਨ ਵਿੱਚ ਹੋਇਆ ਸਭ ਤੋਂ ਅਜੀਬ ਘਟਨਾਵਾਂ ਵਿੱਚੋਂ ਇੱਕ ਸੀ। ਕਿਸੇ ਛੋਟੀ ਧਾਰਮਿਕ ਪੋਥੀ ਉੱਤੇ ਕਿਸੇ ਅਧਿਆਪਕ ਵੱਲੋਂ ਲਿਖੀ ਪ੍ਰਸ਼ੰਸਾ ਕਦੇ ਵੀ ਜਹਾਜ਼ ਦੇ ਕਪਤਾਨ ਦੀਆਂ ਕੋਮਲ ਭਾਵਨਾਵਾਂ ਨੂੰ ਪ੍ਰਭਾਵਿਤ ਕਰਨ ਵਿੱਚ ਅਸਫਲ ਨਹੀਂ ਹੁੰਦੀ ਸੀ ਅਤੇ ਉਹ ਸਾਰੇ ਇੱਜ਼ਤਦਾਰ ਅਤੇ ਫ਼ਾਇਦੇਮੰਦ ਦਫ਼ਤਰਾਂ ਦੇ ਦਰਵਾਜ਼ੇ ਖੋਲ੍ਹ ਦਿੰਦੀ ਸੀ। ਉਸ ਵੱਲੋਂ ਪੜ੍ਹੀ ਗਈ ਕਿਸੇ ਵੀ ਕਿਤਾਬ ਵਿੱਚ ਅਜਿਹੀ ਘਟਨਾ ਨਹੀਂ ਸੀ। ਉਸ ਨੂੰ ਬੜੀ ਮੁਸ਼ਕਲ ਨਾਲ ਆਪਣੀ ਅੱਖਾਂ 'ਤੇ ਯਕੀਨ ਹੋਇਆ। ਇਸ ਮੁੰਡੇ ਨਾਲ ਇਸ ਮਾਮਲੇ ਵਿੱਚ ਹਮੇਸ਼ਾ ਬੜੀ ਉਲਝਣ ਹੁੰਦੀ ਸੀ। ਉਸ ਲਈ ਕਦੇ ਵੀ ਕੁਝ ਵੀ ਉਹਨਾਂ ਕਿਤਾਬਾਂ ਮੁਤਾਬਕ ਨਹੀਂ ਹੁੰਦਾ ਸੀ। ਆਖ਼ਰ ਇੱਕ ਦਿਨ ਜਦੋਂ ਉਹ ਚੇਤਾਵਨੀ ਦੇਣ ਲਈ ਬੁਰੇ ਮੁੰਡਿਆਂ ਦੀ ਖੋਜ ਵਿੱਚ ਨਿਕਲਿਆ ਹੋਇਆ ਸੀ, ਤਾਂ ਉਸ ਨੇ ਇੱਕ ਪੁਰਾਣੇ ਲੋਹੇ ਦੇ ਢਲਾਈਖਾਨੇ ਵਿੱਚ ਕਾਫ਼ੀ ਗਿਣਤੀ ਵਿੱਚ ਅਜਿਹੇ ਮੁੰਡੇ ਮਿਲੇ ਜੋ 14-15 ਕੁੱਤਿਆਂ ਨਾਲ ਇੱਕ ਮਜ਼ਾਕ ਕਰ ਰਹੇ ਸਨ, ਜਿਨ੍ਹਾਂ ਨੂੰ ਉਹਨਾਂ ਮੁੰਡਿਆਂ ਨੇ ਇੱਕ ਲੰਬੀ ਕਤਾਰ ਵਿੱਚ ਬੰਨ੍ਹਿਆ ਹੋਇਆ ਸੀ। ਉਹ ਉਹਨਾਂ ਨੂੰ ਨਾਈਟ੍ਰੋਗਲਿਸਰੀਨ ਦੇ ਡੱਬਿਆਂ ਨਾਲ ਸਜਾਉਣ ਜਾ ਰਹੇ ਸਨ। ਉਸ ਨੇ ਸਭ ਤੋਂ ਅਗਲੇ ਕੁੱਤੇ ਨੂੰ ਗਰਦਨ ਤੋਂ ਫੜਿਆ ਅਤੇ ਆਪਣੀ ਲਾਹਨਤ ਭਰੀ ਨਜ਼ਰ ਬਦਮਾਸ਼ ਮੁੰਡੇ ਟਾਮ ਜੋਨਸ 'ਤੇ ਮਾਰੀ। ਪਰ ਉਸੇ ਸਮੇਂ ਸ਼ਹਿਰ ਦੇ ਇੱਕ ਬਜ਼ੁਰਗ ਮੇਕ ਵੈਲਟਰ ਉੱਥੇ ਆ ਪਹੁੰਚੇ, ਜੋ ਗੁੱਸੇ ਨਾਲ ਭਰੇ ਹੋਏ ਸਨ। ਸਾਰੇ ਮੁੰਡੇ ਭੱਜ ਗਏ, ਪਰ ਜੈਕਬ ਵਿਲਬੇਸ ਸੋਚੀ-ਸਮਝੀ ਮਾਸੂਮੀਅਤ ਨਾਲ ਉੱਠਿਆ ਅਤੇ ਉਸ ਨੇ ਐਤਵਾਰੀ ਸਕੂਲ ਦੀਆਂ ਕਿਤਾਬਾਂ ਦੇ ਉਹਨਾਂ ਛੋਟੇ ਭਾਸ਼ਣਾਂ ਵਿੱਚੋਂ ਇੱਕ ਦੀ ਸ਼ੁਰੂਆਤ ਕੀਤੀ ਜੋ ਹਮੇਸ਼ਾ "ਓ ਸ਼੍ਰੀਮਾਨ" ਨਾਲ ਸ਼ੁਰੂ ਹੁੰਦੇ ਹਨ।
ਭਾਵੇਂ ਕੋਈ ਵੀ ਮੁੰਡਾ, ਚਾਹੇ ਉਹ ਕਿੰਨਾ ਵੀ ਬੁਰਾ ਜਾਂ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਉਹ ਕਦੇ ਵੀ ਉਹ ਸ਼੍ਰੀਮਾਨ ਤੋਂ ਬੋਲਣਾ ਸ਼ੁਰੂ ਨਹੀਂ ਕਰਦਾ। ਪਰ ਉਸ ਬਜ਼ੁਰਗ ਨੇ ਬਾਕੀ ਬਚਿਆ ਭਾਸ਼ਣ ਸੁਣਨ ਦੀ ਉਡੀਕ ਨਹੀਂ ਕੀਤੀ। ਉਸ ਨੇ ਜੈਕਬ ਬਿਲਬੇਸ ਨੂੰ ਕੰਨੋਂ ਫੜ ਕੇ ਘੁਮਾ ਦਿੱਤਾ ਤੇ ਉਸ ਦੇ ਪਿਛਵਾੜੇ 'ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਉਦੋਂ ਹੀ ਉਹ ਚੰਗਾ ਨਿੱਕਾ ਮੁੰਡਾ ਗੋਲੀ ਵਾਂਗ ਨਿਕਲਿਆ ਤੇ ਛੱਤ ਪਾੜ ਕੇ ਸੂਰਜ ਵੱਲ ਉੱਡ ਚੱਲਿਆ ਤੇ ਉਸ ਪਿੱਛੇ ਉਹਨਾਂ 15 ਕੁੱਤਿਆਂ ਦੇ ਟੁਕੜੇ ਕਿਸੇ ਪਤੰਗ ਦੀ ਪੂਛ ਵਾਂਗ ਲਹਿਰਾਉਂਦੇ ਨਿਕਲ ਗਏ ਤੇ ਉਸ ਬਜ਼ੁਰਗ ਦੇ ਭਲਾਈ ਖਾਨੇ ਦਾ ਕੋਈ ਨਾਮੋ ਨਿਸ਼ਾਨ ਧਰਤੀ 'ਤੇ ਨਾ ਬਚਿਆ। ਜਿੱਥੋਂ ਤੱਕ ਛੋਟੇ ਬਿਲਬੇਸ ਦਾ ਸਵਾਲ ਹੈ, ਤਾਂ ਆਪਣੀਆਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਉਸ ਨੂੰ ਉਸ ਸਮੇਂ ਤੱਕ ਮਰਨ ਸਮੇਂ ਵਾਲਾ ਭਾਸ਼ਣ ਦੇਣ ਦਾ ਮੌਕਾ ਨਹੀਂ ਮਿਲਿਆ, ਜਦੋਂ ਤੱਕ ਕਿ ਉਸ ਨੇ ਪੰਛੀਆਂ ਨੂੰ ਇਹ ਭਾਸ਼ਣ ਨਹੀਂ ਦਿੱਤਾ, ਕਿਉਂਕਿ ਭਾਵੇਂ ਉਸ ਦਾ ਜ਼ਿਆਦਾ ਹਿੱਸਾ ਤਾਂ ਠੀਕ-ਠਾਕ ਢੰਗ ਨਾਲ ਇੱਕ ਨਾਲ ਦੇ ਕਸਬੇ ਦੇ ਇੱਕ ਰੁੱਖ ਉੱਤੇ ਆ ਡਿੱਗਿਆ, ਪਰ ਉਸ ਦਾ ਬਾਕੀ ਹਿੱਸਾ ਚਾਰ ਕਸਬਿਆਂ ਦੇ ਆਲੇ-ਦੁਆਲੇ ਵੰਡਿਆ ਗਿਆ ਤੇ ਇਸ ਲਈ ਇਹ ਜਾਣਨ ਲਈ ਕਿ ਉਹ ਜਿਉਂਦਾ ਹੈ ਜਾਂ ਮਰ ਗਿਆ ਹੈ ਅਤੇ ਇਹ ਕਿਵੇਂ ਹੋਇਆ, ਉਹਨਾਂ ਪੰਜਾਂ ਦੀ ਜਾਂਚ ਕਰਨੀ ਪਈ। ਤੁਸੀਂ ਕਦੇ ਕਿਸੇ ਮੁੰਡੇ ਨੂੰ ਇੰਨਾ ਖਿੰਡਿਆ ਹੋਇਆ ਨਹੀਂ ਵੇਖਿਆ ਹੋਵੇਗਾ। ਇਸ ਤਰ੍ਹਾਂ ਉਹ ਚੰਗਾ ਨਿੱਕਾ ਮੁੰਡਾ ਮਾਰਿਆ ਗਿਆ, ਜਿਸ ਨੇ ਆਪਣੇ ਦਮ 'ਤੇ ਹਰ ਚੀਜ਼ ਕੀਤੀ, ਪਰ ਕੁਝ ਵੀ ਕਿਤਾਬਾਂ ਮੁਤਾਬਿਕ ਨਹੀਂ ਹੋਇਆ। ਹਰ ਮੁੰਡਾ ਜਿਸ ਨੇ ਉਸ ਵਰਗੇ ਕੰਮ ਕੀਤੇ, ਉਹ ਖੁਸ਼ਹਾਲ ਹੋਇਆ, ਬਸ ਉਹੀ ਨਹੀਂ ਹੋ ਸਕਿਆ। ਇਸ ਮੁੰਡੇ ਦਾ ਮਾਮਲਾ ਸੱਚੀਓਂ ਵਿਲੱਖਣ ਹੈ। ਸ਼ਾਇਦ ਇਸ ਦੀ ਤੁਕ ਕਦੇ ਕੋਈ ਨਹੀਂ ਸਮਝ ਸਕੇਗਾ। ਤਾਂ ਮਿੱਤਰੋ, ਇਹ ਸੀ ਇੱਕ ਨਿੱਕੇ ਤੇ ਚੰਗੇ ਮੁੰਡੇ ਦੀ ਕਹਾਣੀ, ਤੇ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ, ਤਦ ਤੱਕ ਲਈ ਮਿੱਤਰੋ ਦਿਓ ਇਜਾਜ਼ਤ ਤੇ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਲੈ ਕੇ ਰੂਬਰੂ ਹੋਵਾਂਗੇ। ਧੰਨਵਾਦ ਦੋਸਤੋ ਸਾਰੇ ਮਿੱਤਰਾਂ ਦਾ।